ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਿੱਟਣ ਚੱਲੇ ਆਪਾਂ ਖੇਤ ਰੇਹ, ਤੇ ਦਸ ਕੁ ਕਿੱਲਿਆਂ ਦੇ ਲਾ ਕੇ ਆਵਾਂਗੇ ਰੇਹ। ਤੇ ਮੈਂ, ਡੈਡੀ ਤੇ ਇੱਕ ਬੰਦਾ ਹੋਰ ਆਪਣੇ ਨਾਲ ਪਿੰਡ ਚੋਂ, ਤੇ ਤਿੰਨ ਬੰਦੇ ਆਂਗੇ। ਤੇ ਡੈਡੀ ਹੁਣੀ ਦੋਨੇ ਜਾਣੇ ਪਹਿਲਾਂ ਉਧਰ ਦੋ ਗੱਟੇ ਦੂਜੇ ਖੇਤ ਰਹਿੰਦੇ ਨੇ ਲਾਉਣ ਵਾਲੇ, ਉਹ ਰਾਤ ਬਚ ਗਏ ਸੀ, ਉਹ ਕੋਠੇ ਤੇ ਰਹੇ ਸੀਗੇ, ਤੇ ਹੁਣ ਉਹ ਲਾ ਕੇ ਆਉਣਗੇ। ਇੰਨੇ ਮੈਂ ਬਲਦ ਰੇਹੜੀ ਲੈ ਕੇ ਜਾ ਰਿਹਾ ਖੇਤ ਵੱਲ ਨੂੰ, ਇਹ 'ਚ ਲੱਦਿਆ ਹੋਇਆ ਰੇਹ ਦਸ ਬੋਰੀਆਂ। ਦਿਖਾਉਣਾ ਤੁਹਾਨੂੰ ਸਾਰਾ ਕੁਝ ਅੱਜ ਬਲੌਗ ਦੇ ਵਿੱਚ। ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਫਤਿਹਗੜ੍ਹ ਸਾਹਿਬ ਜਾਣ ਦੀ ਤਿਆਰੀ, ਕਿਉਂਕਿ ਹੋਰ ਟਰੈਕਟਰ ਤਾਂ ਹੋ ਗਏ ਤਿਆਰ, ਬਾਅਦ ਜਿਹੜੇ ਤੇ ਆਪਾਂ ਜਾਣਾਗਾ ਉਹਨੂੰ ਕਰ ਦਈਏ ਤਿਆਰ। ਤੇ ਇੱਕ ਕੱਲ੍ਹ ਨੂੰ ਕਰਨਾ ਉਹ ਮੁੰਡੇ ਦਾ ਟਰੈਕਟਰ ਜਿਹੜਾ ਹਰਪ੍ਰੀਤ ਕੈਨੇਡਾ ਤੋਂ ਆਇਆ, ਉਹ ਪਹੁੰਚ ਗਿਆ ਰਾਤ, ਪਹੁੰਚ ਗਿਆ ਉਹਦੇ ਪਿੰਡ, ਤੇ ਆਥਣ ਨੂੰ ਮਿਲ ਕੇ ਵੀ ਆਵਾਂਗੇ ਆਪਾਂ, ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ ਉਹਦੇ ਨਾਲ। ਆ ਜਾਂਦਾ ਜੀ ਸਾਡੇ ਖੇਤ ਨੂੰ ਰਸਤਾ, ਰਾਜੀਏ ਤੋਂ ਚੌਂਟਾ ਸਾਹਿਬ ਵਾਲੀ ਸੜਕ ਆ ਇਹ, ਜਮਾ ਲਾਸਟ ਤੇ ਆਪਣਾ ਖੇਤ ਆ ਹੱਦ ਦੇ ਉੱਤੇ। ਉਸ ਤੋਂ ਬਾਅਦ ਸੰਗਰੂਰ ਜ਼ਿਲ੍ਹਾ ਚੱਲ ਪੈਂਦਾ ਤੇ ਉਧਰ ਨੂੰ ਮਾਨਸਾ ਚੱਲ ਪੈਂਦਾ। ਆਪਣੇ ਖੇਤ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੀ ਹੱਦ ਪੈਂਦੀ ਆ। ਤੇ ਆਹ ਲੱਦਿਆ ਪਿਆ ਰੇਹ ਦਸ ਬੋਰੀਆਂ। ਹਾਂਜੀ, ਤੇ ਪਹੁੰਚ ਗਏ ਆਪਾਂ ਆਪਣੇ ਖੇਤ। ਆਹ ਘਰ ਦੇ ਨਾਲ ਲੱਗਵਾਂ ਹੈਗਾ ਆਪਣਾ ਵਾਹਣ, ਉੱਥੇ ਡੇਗਾਂਗੇ ਰੇਹ। ਤੇ ਉਸ ਤੋਂ ਬਾਅਦ ਇਹ 'ਚ ਡੇਗ ਕੇ ਆ ਜਿਹੜੀ ਵਧੀਆ ਜੀ ਕਣਕ ਆ ਕਰਚਿਆਂ ਦੇ ਨਾਲ ਇਹ 'ਚ ਡੇਗਾਂਗੇ। ਉਸ ਤੋਂ ਬਾਅਦ ਜਿੱਥੇ ਉਹ ਸਾਹਮਣੇ ਟਾਵਰ ਆ, ਟਾਵਰ ਦੇ ਸਾਹਮਣੇ ਡੇਗਾਂਗੇ। ਇੰਨਾ ਕੁ ਰੇਹ ਡੇਗ ਕੇ ਅੱਜ ਫੇਰ ਚੱਲਾਂਗੇ ਪਿੰਡ ਨੂੰ। ਤੇ ਆਥਣੇ ਜਾ ਕੇ ਆਉਣਾ ਮੁੰਡੇ ਕੋਲੇ, ਕੈਨੇਡਾ ਵਾਲੇ ਕੋਲੇ, ਫੇਰ ਚੱਲਾਂਗੇ, ਦੇਖਾਂਗੇ ਫੇਰ ਸ਼ਾਇਦ ਟਰਾਲੀ ਲੈਣ ਜਾਈਏ ਸਰਹੰਦ ਲਈ, ਬੰਦੇ ਵਾਧਾਂਗੇ, ਵੱਡੀ ਟਰਾਲੀ ਲਿਆਵਾਂ ਪਾ ਕੇ ਮੁੰਡੇ ਦੀ। ਤੁਰ ਪਾ। ਆ ਗਈ ਜੀ ਆਪਣੀ ਕਣਕ, ਦਿਖਾਉਣੇ ਆ ਤੁਹਾਨੂੰ ਵੀ ਕਿੱਦਾਂ ਦੀ ਆਪਣੀ ਕਣਕ। ਦੇਖੋ ਜੀ, ਆ ਖਾਲ ਤੋਂ ਉਧਰਲੀ ਸਾਈਡ ਆ ਗਈ, ਇਹ ਵਾਲੀ ਆ ਗਈ ਆਪਣੀ ਕਣਕ। ਕੋਈ ਕੀੜਾ ਨਹੀਂ, ਕੁਛ ਨਹੀਂ, ਇੱਕ ਨੰਬਰ ਕਣਕ ਆ ਸਾਰੀ। ਦੇਖੋ ਜੀ, ਇਹ ਆ ਗਈ ਕਣਕ ਆਪਣੀ। ਇਹ ਘਰ ਦਾ ਵਾਹਣ ਆਪਣਾ ਤਾਂ ਸਾਈਡ ਤੇ। ਲਓ ਜੀ, ਤੇ ਲੱਗੀ ਰੇਹ ਡੇਗਣ, ਖੋਲ੍ਹਤੀ ਬੋਰੀ। ਤੇ ਉਹਨੇ ਡੈਡੀ ਹੁਣੀ ਆਉਂਦੇ ਨੇ, ਉਹਨੇ ਚਲੋ ਕੁਛ ਤਾਂ ਡੇਗਾਂਗੇ।
ਲਓ ਜੀ, ਤੇ ਆਪਾਂ ਛੇ ਬੋਰੀਆਂ ਸਿੱਟਤੀਆਂ ਤੇ ਚਾਰ ਕੁ ਰਹਿ ਗਈਆਂ। ਡੈਡੀ ਹੁਣੀ ਆਪਣੇ ਆ ਗਏ ਸੀ ਉੱਥੇ, ਤੇ ਹੁਣ ਆਪਾਂ ਚੱਲਦੇ ਆਂ ਘਰੇ ਚਾਹ ਲੈਣ। ਟਾਈਮ ਸਵਾ ਇੱਕ ਹੋ ਗਿਆ ਤੇ ਡੇਢ ਕੁ ਵਜੇ ਚਾਹ ਪੀਵਾਂਗੇ। ਨਾਲੇ ਆਪਾਂ ਚਾਹ ਚੱਕ ਲਿਆਵਾਂਗੇ, ਨਾਲੇ ਰੋਟੀ ਲਿਆਵਾਂਗੇ ਤੇ ਨਾਲੇ ਮੱਝਾਂ ਦਾ ਗੋਹਾ ਗਾਹਾ ਮੋੜ ਆਵਾਂਗੇ ਘਰੇ ਜਾ ਕੇ। ਤੇ ਫਿਰ ਉਸ ਤੋਂ ਬਾਅਦ ਬਸ ਤਿੰਨ ਕੁ ਵਜੇ ਨੂੰ ਹੋ ਜਾਂਗੇ ਜਮਾਂ ਵਿਹਲੇ। ਫੇਰ ਕਰਾਂਗੇ ਆਪਣੀ ਫਤਿਹਗੜ੍ਹ ਸਾਹਿਬ ਦੀ ਤਿਆਰੀ। ਦੇਖਦੇ ਹਾਂ, ਟਰਾਲੀ ਪਾ ਕੇ ਲਿਆਵਾਂਗੇ ਇੱਕ ਤਾਂ ਦੋਸਤ ਦੀ ਤੇ ਇੱਕ ਡੈਕ ਦੀ ਸੈਟਿੰਗ ਜੀ ਕਰਾਉਣੀ ਹੈ ਟਰੈਕਟਰ ਦੇ ਦੀ। ਚੱਲਦਾ ਜਾਂ ਕਰਨ ਉਹਨੂੰ ਥੋੜਾ ਜਿਹਾ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ ਬਲੌਗ ਦੇ ਵਿੱਚ। ਹੁਣ ਚੱਲਦੇ ਆਪਾਂ ਘਰ ਨੂੰ, ਪਿੰਡ ਪਹੁੰਚ ਕੇ ਦਿਖਾਉਣੇ ਤੁਹਾਨੂੰ। ਲਓ ਜੀ, ਐਂਟਰ ਹੋ ਗਏ ਆਪਾਂ ਪਿੰਡ ਦੇ ਵਿੱਚ। ਲਓ ਜੀ, ਤੇ ਆਪਾਂ ਪਹੁੰਚ ਗਏ ਚਾਹ ਲੈ ਕੇ ਖੇਤ। ਉਹ ਪਈ ਆ, ਤੇ ਨਾਲੇ ਡੈਡੀ ਵਰਗੇ ਉਹਦੇ ਹੱਥ ਧੋਣ ਗਏ ਨੇਗੇ। ਤੇ ਬਸ ਆ ਦੋ ਬੋਰੀਆਂ ਰਹਿ ਗਈਆਂ ਡੇਗਣ ਵਾਲੀਆਂ, ਫਿਰ ਚੱਲਦੇ ਆਂ ਟਰਾਲੀ ਪਾਉਣ ਸਰਹੰਦ ਵਾਲੀ। ਲਓ ਜੀ, ਤੇ ਆਪਾਂ ਰੇਹ ਸਾਰਾ ਡੇ ਗਿਆ ਦਾ, ਹੋ ਗਈਆਂ ਸਾਰੀਆਂ ਬੋਰੀਆਂ ਖਾਲੀ। ਤੇ ਹੁਣ ਚੱਲਦੇ ਆਂ ਘਰ ਨੂੰ ਤੇ ਘਰੇ ਜਾ ਕੇ ਕਰਾਂਗੇ ਸੰਨੀ ਸੁੰਨੀ। ਹੈਂ, ਚੱਲ। ਦੇਖ ਕਿਵੇਂ ਝਾਕਦੀਆਂ ਨੇ। ਲਓ ਜੀ, ਤੇ ਆਪਾਂ ਸੰਨੀ ਸੁੰਨੀ ਕਰਤੀ ਸੀ ਘਰੇ ਆ ਕੇ, ਖੇਤੋਂ ਰੇਹ ਡੇਗ ਕੇ ਆ ਕੇ, ਤੇ ਆਥਣ ਦਾ ਕੰਮ ਸਾਰਾ ਨਿਬੇੜਤਾ, ਸੁੱਕ ਖੰਡਿਆ ਤੀ ਥੱਲੇ, ਅੰਦਰ ਵੀ ਕੱਖ ਪਾ ਤੇ ਜਿਹੜੇ ਰਾਤ ਨੂੰ ਖਾਣੇ ਨੇਗੇ। ਤੇ ਬਸ ਜਦੋਂ ਅੰਦਰ ਬੰਨ੍ਹਤੀਆਂ ਫਿਰ ਸਵੇਰ ਵਾਲੀ ਪਾ ਦਾਂਗੇ। ਹੁਣ ਇਹਨਾਂ ਨੂੰ ਪਹਿਲਾਂ ਪਾਣੀ ਪਿਆਵਾਂਗੇ ਤੇ ਪਾਣੀ ਪਿਆਉਣ ਸਾਰ ਲੱਗਾਂਗੇ ਇਹਨਾਂ ਨੂੰ ਚੋਣ, ਕਿਉਂਕਿ ਅੱਜ ਸ਼ਾਮ ਨੂੰ ਥੋੜਾ ਜਿਹਾ ਕੰਮ ਕਰਾਂਗੇ। ਪਹਿਲਾਂ ਆਪਣੀ ਐਂ ਸਲਾਹ ਸੀ ਵੀ ਟਰੈਕਟਰ ਤੇ ਹੁਣ ਡੈਕ ਲਵਾਉਣ ਚੱਲਾਂਗੇ ਜਿਹੜਾ ਸਰਹੰਦ ਲੈ ਕੇ ਜਾਣਾਗਾ, ਤੇ ਉਹ ਅੱਜ ਹਜੇ ਮੁੰਡੇ ਹੈ ਨਹੀਂ ਵਿਹਲੇ, ਤਾਂ ਕਰਕੇ ਕੱਲ੍ਹ ਨੂੰ ਜਾਵਾਂਗੇ। ਅੱਜ ਓਨਾ ਟਾਈਮ ਆਪਾਂ ਮੱਝਾਂ ਦਾ ਕੰਮ ਜਲਦੀ ਨਿਬੇੜ ਕੇ ਉਹ ਟਰੈਕਟਰ ਤੋਂ ਛਤਰੀ ਖੋਲ ਲਾਂਗੇ ਕੱਪੜੇ ਵਾਲੀ, ਉਹ ਤੇ ਕੱਪੜੇ ਵਾਲੀ ਲੱਗੀ ਹੋਈ ਆ। ਕੱਪੜੇ ਵਾਲੀ ਖੋਲ ਕੇ ਤੇ ਟਰਾਲੀ ਦੇ ਵਿੱਚ ਵੀ ਧਰਨ ਨੂੰ ਸਮਾਨ ਲੈ ਕੇ ਆਉਣਾ ਇੱਕ ਸੌਕਰ ਜੇ। ਵੇਖਦੇ ਆਂਗੇ ਜੇ ਟਾਈਮ ਨਾਲ ਕੰਮ ਨਿਬੜ ਗਿਆ ਵੀ ਟਰਾਲੀ ਪਹਿਲਾਂ ਤਿਆਰ ਕਰ ਲਾਂਗੇ। ਹੁਣ ਪਹਿਲਾਂ ਇਹਨਾਂ ਨੂੰ ਪਾਣੀ ਪਿਆਉਣੇ ਆਗੇ। ਆ ਨਹੀਂ ਆ ਜਾ। ਯੋ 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 ਯੋ।
ਲਓ ਜੀ, ਤੇ ਧਾਰਾਂ ਵਗੈਰਾ ਚੋ ਕੇ ਆਪਾਂ ਆ ਗਏ ਸੀ ਇੱਥੇ ਧਨੌਲੇ, ਤੇ ਜਿਹੜਾ ਮੁੰਡਾ ਆਪਣਾ ਦੋਸਤ ਬਾਹਰੋਂ ਆਇਆਗਾ ਹਰਪ੍ਰੀਤ, ਉਹਨੂੰ ਸ਼ਾਪਿੰਗ ਕਰਾਉਣੀ ਸੀਗੀ, ਤੇ ਪਹਿਲਾਂ ਬਰਨਾਲੇ ਤੋਂ ਲੈ ਕੇ ਆਇਆ ਸੀ ਕੱਪੜੇ, ਤੇ ਹੁਣ ਆਇਆ ਸੀ ਦੀਪਕ ਢਾਬੇ ਤੇ ਕੁਝ ਖਾਣ ਪੀਣ, ਤੇ ਮਿਲਾਉਣੇ ਆ ਤੁਹਾਨੂੰ ਮੁੰਡੇ ਦੇ ਨਾਲ। ਉਹ ਜਾਂਦਾ।